ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਜਿਹੜਾ ਮੌਸਮ ਆ ਹੁਣ ਆਉਂਦੇ ਦੋ ਤਿੰਨ ਵੀ ਦਿਨ ਵੀ ਅਜੇ ਠੀਕ ਰਹਿਣ ਦੇ ਆਸਾਰ ਹੈ ਅਤੇ ਅੱਜ ਵੀ ਜਿਹੜੀ ਹੈਗੀ ਆ ਕਾਫੀ ਏਰੀਏ ਦੇ ਵਿੱਚ ਚੰਗੀ ਧੁੱਪ ਅਤੇ ਸਾਫ਼ ਮੌਸਮ ਸੀਗਾ ਅਤੇ ਕਿਸਾਨ ਵੀਰਾਂ ਨੇ ਜਿਹੜੀ ਸਪਰੇਅ ਹੈ, ਕਿਉਂਕਿ ਸਪਰੇਅ ਨਹੀਂ ਕਰ ਪਾਏ ਸੀ ਕਾਫੀ ਕਿਸਾਨ ਵੀਰ, ਤਾਂ ਹੁਣ ਸਪਰੇਅ ਸਟਾਰਟ ਕੀਤੀ ਆ। ਕਾਫੀ ਝੋਨਾ ਜਿਹੜਾ ਹੈਗਾ ਨਿਸਰ ਰਿਹਾ, ਕੁਝ ਝੋਨਾ ਨਿਸਰ ਚੁੱਕਿਆ, ਕੁਝ ਝੋਨਾ ਅਜੇ ਨਿਸਾਰੇ ਦੇ ਨੇੜੇ ਆ। ਤਾਂ ਉਹਦੇ ਵਾਸਤੇ ਜਿਹੜੇ ਕੋਈ ਸਵਾਲ ਸੀਗੇ, ਕੁਝ ਮੇਰੀਆਂ ਬੇਨਤੀਆਂ ਨੇ, ਕਿਉਂਕਿ ਇਸ ਟਾਈਮ ਜਿਹੜਾ ਗੋਭ ਦੇ ਉੱਤੇ ਹੁੰਦਾ ਉਹ ਮੈਂ ਪਹਿਲਾਂ ਵੀ ਵਾਰ-ਵਾਰ ਬੇਨਤੀ ਕਰਦਾ ਰਿਹਾ ਕਿ ਉਹਦੇ ਵਿੱਚ ਉੱਲੀ ਨਾਸ਼ਕ ਦੀ ਸਪਰੇਅ ਦੀ ਬੜੀ ਜ਼ਰੂਰਤ ਹੁੰਦੀ, ਖਾਸ ਤੌਰ 'ਤੇ ਜੇ ਤੁਸੀਂ ਕਟੋਲੀ ਰੋਗ ਤੋਂ ਜਾਂ ਬਲਾਸਟ ਤੋਂ ਜਾਂ ਸ਼ੀਥ ਰੋਟ ਵਗੈਰਾ ਤੋਂ ਜਿਹੜੀ ਸਪਰੇਅ ਕਰਨੀ ਹੈ। ਵੱਖ-ਵੱਖ ਉੱਲੀ ਨਾਸ਼ਕ ਜਿਨ੍ਹਾਂ ਬਾਰੇ ਮੈਂ ਪਹਿਲਾਂ ਗੱਲ ਕਰ ਚੁੱਕਿਆ, ਤਾਂ ਉਹ ਸਪਰੇਅ ਬੜੀ ਜ਼ਰੂਰੀ ਹੁੰਦੀ। ਗੋਭ ਸਮੇਂ ਐਨ ਪੀ ਕੇ ਆਪਾਂ ਤੇਰਾਂ ਜ਼ੀਰੋ ਪੰਤਾਲੀ, ਜ਼ਰੂਰਤ ਅਨੁਸਾਰ ਤੁਸੀਂ ਬੋਰਨ ਕਰ ਸਕਦੇ ਆ। ਇਹ ਤੋਂ ਇਲਾਵਾ ਸੁੰਡੀ ਬਾਰੇ ਕਿਸਾਨ ਵੀਰ ਜਿਹੜੇ ਹੈਗੇ ਆ, ਉਹ ਵੀ ਜਦੋਂ ਆਪਾਂ ਸਪਰੇਅ ਕਰਨੀ ਆ ਤਾਂ ਕਹਿੰਦੇ ਜੀ ਸੁੰਡੀ ਵਾਲੀ ਵੀ ਨਾਲ ਪਾ ਲਈਏ, ਫਿਰ ਥੋੜ੍ਹੀ ਜਿਹੀ ਕੋਈ ਤੇਲੇ ਵਾਲੀ ਵੀ ਥਾਇਮਥਾਕਸਮ ਵਗੈਰਾ ਨਾਲ ਪਾ ਲਈਏ। ਤਾਂ ਉਹਦੇ ਵਾਸਤੇ ਬੇਨਤੀ ਕਿ ਜਿਹੜੀ ਸੁੰਡੀ ਵਾਲੀ ਸਪਰੇਅ ਦਾ ਸਹੀ ਸਮਾਂ, ਜੇ ਤੁਹਾਡੇ ਅਟੈਕ ਹੈਗਾ ਤਾਂ ਗੋਭ ਤੋਂ ਦਸ ਪੰਦਰਾਂ ਦਿਨ ਪਹਿਲਾਂ ਬੈਸਟ ਟਾਈਮ ਹੁੰਦਾ, ਜੇ ਸੁੰਡੀ ਦਾ ਅਟੈਕ ਆਪਾਂ ਨੂੰ ਨਜ਼ਰ ਆਉਂਦਾ ਤਾਂ। ਜੇ ਸੁੰਡੀ ਦਾ ਅਟੈਕ ਹੈ ਨਹੀਂ, ਚਾਹੇ ਫਸਲ ਗੋਭ ਭਰ ਰਹੀ ਹੈ, ਚਾਹੇ ਨਿਸਾਰਾ ਕਰ ਰਹੀ, ਫਿਰ ਆਪਾਂ ਸਪਰੇਅ ਨਹੀਂ ਕਰਨੀ ਹੁੰਦੀ। ਅਤੇ ਜੇ ਅਟੈਕ ਹੋ ਵੀ ਚੁੱਕਿਆ ਤਾਂ ਉਦੋਂ ਬਾਅਦ ਜਿਹੜਾ ਹੈਗਾ ਹੁਣ ਤੁਸੀਂ ਸਪਰੇਅ ਕਰਦੇ ਆ ਤਾਂ ਉਹ ਜਿਹੜਾ ਹੈਗਾ ਉਹਦਾ ਚਿੱਟੀ ਮੁੰਜਰ ਨਿਕਲੂ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਸਪਰੇਅ ਹੁਣ ਕੀਤੀ ਆ ਅਤੇ ਫਿਰ ਵੀ ਚਿੱਟੀਆਂ ਮੁੰਜਰਾਂ ਨਿਕਲਦੀਆਂ। ਪਹਿਲਾ ਜਿਹੜਾ ਅਟੈਕ ਹੁੰਦਾ ਉਹਦਾ ਰਿਜ਼ਲਟ ਹੁੰਦਾ ਜਿਹੜੀ ਚਿੱਟੀ ਮੁੰਜਰ ਨਿਕਲਣੀ। ਫਿਰ ਤੇਲੇ ਦਾ ਅਜੇ ਤੱਕ ਕੋਈ ਵਿਰਲਾ ਟਾਵਾਂ ਕੋਈ ਦਾਣਾ ਕੀ ਕਹਿਣਾ ਤੇ ਨਜ਼ਰ ਆਵੇ, ਇੰਨਾ ਅਟੈਕ ਹੈ ਨਹੀਂ ਗਾ ਹੋਪਰ ਦਾ। ਸਟਾਰਟ ਹੋ ਸਕਦਾ ਕਿਤੇ ਤੁਹਾਨੂੰ ਨਜ਼ਰ ਆ ਸਕਦਾ, ਤਾਂ ਉਹਦੇ ਵਾਸਤੇ ਤੁਸੀਂ ਵੇਟ ਐਂਡ ਵਾਚ, ਆਪਾਂ ਨੂੰ ਦੇਖਣਾ ਚਾਹੀਦਾ ਕਿ ਇਹ ਪਾਪੂਲੇਸ਼ਨ ਵੱਧਦੀ ਹੈ ਜਾਂ ਉਨੀ ਕੁ ਸਟੇਬਲ ਰਹਿੰਦੀ। ਕਈ ਵਾਰ ਕੀ ਹੁੰਦਾ ਕਿ ਇੱਕ ਦੋ ਦਾਣੇ ਆਪਾਂ ਨੂੰ ਨਜ਼ਰ ਆਉਂਦੀ ਤਾਂ ਉਹ ਪਾਪੂਲੇਸ਼ਨ ਗਰੋ ਨਹੀਂ ਕਰਦੀ, ਕਿਉਂਕਿ ਤਾਪਮਾਨ ਆ ਜਿਹੜਾ ਅੱਜ ਭਲਕ ਜਿਹੜਾ ਇਕੱਤੀ ਬੱਤੀ ਦੇ ਨੇੜੇ ਰਹੂਗਾ, ਹਿਊਮਿਡਿਟੀ ਹਵਾ ਦੇ ਵਿੱਚ ਨਮੀ ਬਹੁਤ ਜ਼ਿਆਦਾ, ਫੰਗਸ ਦੀ ਕਾਫੀ ਸਮੱਸਿਆ ਆ ਸਕਦੀ ਹੈ, ਦਾਗੀ ਦਾਣੇ ਦੀ ਕਾਫੀ ਸਮੱਸਿਆ ਆ ਸਕਦੀ ਹੈ, ਫੋਗ ਦੀ ਇਸ ਵਾਰ ਕਾਫੀ ਸਮੱਸਿਆ ਝੋਨੇ ਦੀ ਫਸਲ ਦੇ ਵਿੱਚ ਆ ਸਕਦੀ ਹੈ, ਕਿਉਂਕਿ blight, blast, sheath rot, panicle blight ਇਸ ਤਰ੍ਹਾਂ ਦਾ ਫੰਗਸ ਕੰਪਲੈਕਸ ਹੈ ਜਿਹੜਾ ਮੌਸਮ ਲੋੜੀਂਦਾ ਹੁੰਦਾ, ਉਹ ਮੌਸਮ ਇਸ ਵਾਰ ਕਾਫੀ ਚੱਲ ਰਿਹਾ। ਹਵਾ ਦੇ ਵਿੱਚ ਨਮੀ ਅਤੇ ਤਾਪਮਾਨ ਜਿਹੜਾ ਹੈਗਾ ਉਹ ਅਪ ਡਾਊਨ ਜਾ ਰਿਹਾ, ਇਸ ਕਰਕੇ ਉੱਲੀ ਰੋਗ ਤੋਂ, ਬਲਾਈਟ ਤੋਂ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਤੇਲੇ ਵਾਲੀ ਸਪਰੇਅ ਬਿਨਾਂ ਜ਼ਰੂਰਤ ਮਿਕਸ ਕਰਕੇ ਨਾ ਕਰੋ। ਜਦੋਂ ਆਪਾਂ ਮਿਕਸਿੰਗ ਕਰਦੇ ਹਾਂ ਤਾਂ ਉਹ ਫਸਲ ਦੇ ਉੱਤੇ ਸਪਰੇਅ ਪ੍ਰੈਸ਼ਰ ਵੀ ਪੈਂਦਾ, ਨਾਲ ਤਾਕਤ ਵਾਲੀ ਵੀ ਕਿਸਾਨ ਵੀਰ ਪਾ ਰਹੇ ਆ, ਕਈ ਮਿਕਸਚਰ ਕਰ ਰਹੇ ਆ ਕਿਸਾਨ ਵੀਰ। ਬੇਨਤੀ ਆ ਕਿ ਤੇਲੇ ਵਾਲੀ ਹੈ ਜਿਹੜੀ, ਖਾਸ ਤੌਰ 'ਤੇ ਜਦੋਂ ਮਿਲਕ ਸਟੇਜ ਹੁੰਦੀ ਹੈ ਉਦੋਂ ਫਸਲ ਨੂੰ ਨਿਰੀਖਣ ਕਰਕੇ ਜੇ ਅਟੈਕ ਹੈਗਾ ਉਦੋਂ ਤੁਸੀਂ ਕਰ ਸਕਦੇ ਆ। ਅਜੇ ਅਟੈਕ ਜਾਂ ਸਪਰੇਅ ਵਾਲਾ ਸਮਾਂ ਨਹੀਂ ਹੈਗਾ। ਪ੍ਰੀਕੋਸ਼ਨਰੀ ਸਪਰੇਅ ਆਪਾਂ ਕਰ ਨਹੀਂ ਸਕਦੇ ਕਿ ਤੇਲਾ ਆਉਣ ਤੋਂ ਰੋਕ ਦੇਵੇ। ਜਦੋਂ ਫੇਵਰੇਬਲ ਮੌਸਮ ਬਣਦਾ ਉਦੋਂ ਅਟੈਕ ਹੋ ਸਕਦਾ। ਇਸ ਕਰਕੇ ਬੇਨਤੀ ਆ, ਮਿਕਸਿੰਗ ਤੋਂ ਬਚੋ, ਪਲੱਸ ਸਪਰੇਅ ਟੈਕਨੋਲਜੀ, ਪੰਪ ਪਾਣੀ ਪੂਰਾ ਲਾਉਣਾ, ਡੇਢ ਸੌ ਦੋ ਸੌ ਲੀਟਰ ਪਾਣੀ ਵਰਤੋ ਸਪਰੇਅ ਵਾਸਤੇ। ਨੋਜ਼ਲ ਜਿਹੜੀ ਤੁਹਾਡੀ ਮੁੱਢਾਂ ਵੱਲ ਨੂੰ, ਉੱਪਰੋਂ ਥੱਲੇ ਵੱਲ ਨੂੰ ਜਿਹੜੀ ਸਪਰੇਅ ਹੋਣੀ ਚਾਹੀਦੀ ਹੈ, ਥੱਲਿਓਂ ਉੱਪਰ ਵੱਲ ਨੂੰ ਨਹੀਂ ਹੋਣੀ ਚਾਹੀਦੀ, ਉਹ ਸਪਰੇਅ ਦਾ ਪ੍ਰੋਪਰ ਨਤੀਜਾ ਨਹੀਂ ਮਿਲਦਾ। ਪ੍ਰੈਸ਼ਰ ਸਪਰੇਅਰ ਦੇ ਨਾਲ ਤੁਸੀਂ ਬਹੁਤ ਘੱਟ ਪਾਣੀ ਲਾ ਕੇ ਜਿਹੜੀ ਸਪਰੇਅ ਕਰ ਰਹੇ ਆ, ਉਹਦਾ ਆਪਾਂ ਨੂੰ ਰਿਜ਼ਲਟ ਪ੍ਰੋਪਰ ਨਹੀਂ ਮਿਲਣਾ, ਆਪਣਾ ਪੈਸਾ, ਆਪਣੀ ਖੇਚਲ ਆ ਜਿਹੜੀ ਉਹ ਵਿਅਰਥ ਚਲੀ ਜਾਂਦੀ। ਫਿਰ ਆਪਾਂ ਨੂੰ ਦੁਬਾਰਾ ਫਿਰ ਸਪਰੇਅ ਕਰਨੀ ਪੈਂਦੀ ਹੈ, ਉਨਾ ਹੀ ਖਰਚਾ ਫਿਰ ਆ ਜਾਂਦਾ। ਇਸ ਗੱਲ ਵੱਲ ਖਾਸ ਤਵੱਕੋ ਦੇਣੀ ਚਾਹੀਦੀ ਹੈ। ਸਪਰੇਅ ਟੈਕਨੋਲਜੀ ਵੀ ਉਨੀ ਇੰਪੋਰਟੈਂਟ ਆ, ਉਨੀ ਮਹੱਤਵਪੂਰਨ ਹੈ। ਸਪਰੇਅ ਕਰਨ ਦਾ ਤਰੀਕਾ ਉਨਾ ਮਹੱਤਵਪੂਰਨ ਹੈ ਜਿੰਨੀ ਆਪਣੀ ਸਪਰੇਅ ਜਾਂ ਕੀਟਨਾਸ਼ਕ, ਉੱਲੀਨਾਸ਼ਕ, ਐਨ ਪੀ ਕੇ ਵਗੈਰਾ ਜਿੰਨੇ ਲੋੜੀਂਦੇ ਆ। ਉਨਾ ਚੰਗੇ ਤਰੀਕੇ ਨਾਲ ਉਹਨੂੰ ਸਪਰੇਅ ਕਰੋਗੇ ਤਾਂ ਉਨਾ ਚੰਗਾ ਰਿਜ਼ਲਟ ਮਿਲੂਗਾ। ਜੇ ਆਪਾਂ ਪੂਰਾ ਪਾਣੀ ਲਾਵਾਂਗੇ, ਸਹੀ ਤਰੀਕੇ ਸਪਰੇਅ ਨਹੀਂ ਕਰਾਂਗੇ ਤਾਂ ਪੂਰਾ ਰਿਜ਼ਲਟ ਨਹੀਂ ਮਿਲੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।